ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈ, ਪਿੰਡ ਮਕਸੂੜੇ ਵਿੱਚ ਲੈਦਰ ਦਾ ਟੂਰਨਾਮੈਂਟ ਕਰਵਾ ਰਹੇ ਹਾਂ। ਇਹ ਆਪਣੇ ਇਲਾਕੇ ਵਿੱਚ, ਲੁਧਿਆਣੇ ਦੇ ਇਲਾਕੇ ਦੇ ਵਿੱਚ, ਪਿੰਡ ਦੇ ਵਿੱਚ ਲੈਦਰ ਦਾ ਟੂਰਨਾਮੈਂਟ ਬਹੁਤ ਬੜੀ ਗੱਲ ਹੈ ਤੇ ਜਿਹੜੀ ਅਸਲੀ ਕ੍ਰਿਕਟ ਹੋਣੀ ਚਾਹੀਦੀ ਸੀ, ਉਹਦੀ ਤਿਆਰੀ ਦੇ ਵਿੱਚ ਆਪਣੇ ਮੁੰਡੇ ਲੱਗੇ ਹੋਏ ਨੇ ਗਰਾਊਂਡ ਦੇ ਵਿੱਚ ਸਾਫ਼ ਸਫਾਈ ਕਰਨ। ਗਰਾਊਂਡ ਜੋ ਕਿ ਮਕਸੂੜਾ ਪਿੰਡ ਦਾ ਬਾ ਕਮਾਲ ਗਰਾਊਂਡ, ਬਾ ਕਮਾਲ ਗਰਾਊਂਡ ਇਸ ਕਰਕੇ ਕਹਿੰਦੇ ਆ ਕਿ ਇਸ ਏਰੀਏ ਦੇ ਵਿੱਚ ਇਹੋ ਜਿਹਾ ਗਰਾਊਂਡ ਬਿਲਕੁਲ ਨਹੀਂ ਹੈਗਾ। ਇਹਦੀ ਦੇਖ ਰੇਖ ਇਹ ਨੌਜਵਾਨ ਮੁੰਡਿਆਂ ਦੇ ਹੱਥ ਹੈ ਤੇ ਸਾਡੇ ਪਿੰਡ ਦੇ ਐਨ ਆਰ ਆਈਆਂ ਦੇ ਹੱਥ ਹੈ। ਬਹੁਤ ਮਦਦ ਕਰਦੇ ਨੇ ਤੇ ਤੁਸੀਂ ਦੇਖ ਹੀ ਰਹੇ ਹੋ ਵੀ ਮੁੰਡਿਆਂ 'ਚ ਕਿੰਨਾ ਉਤਸ਼ਾਹ ਵਾ। ਕੰਮ ਤੁਸੀਂ ਦੇਖ ਹੀ ਰਹੇ ਹੋ ਤੇ ਕਿੰਨਾ ਵਧੀਆ ਹੋ ਰਿਹਾ, ਹਰ ਵਰਗ 'ਤੇ ਕੰਮ ਹੋ ਰਿਹਾ। ਮਤਲਬ ਆਹ ਗਰਾਸ ਦੀ ਕਟਿੰਗ ਖੂੰਜਿਆਂ ਦੇ ਵਿੱਚੋਂ ਟਰੈਕਟਰ ਬਣਾ ਕੇ ਗੱਭਿਆਂ ਗੱਭਿਓਂ ਕਟਿੰਗ, ਤੇ ਕੋਈ ਬੰਦਾ ਟਾਹਣੀਆਂ ਛਾਂਗ ਰਿਹਾ ਤੇ ਟਰੈਕਟਰ। ਬੱਚੇ ਕਾਫੀ ਨੇ ਮਦਦ ਕੀਤੀ ਹੈ, ਛੋਟੇ ਛੋਟੇ ਬੱਚੇ ਆਏ ਸ਼ਾਮ ਨੂੰ ਤੇ ਉਹਨਾਂ ਨੇ ਕਾਫੀ ਮਦਦ ਕੀਤੀ ਆ। ਅੱਜ ਸਵੇਰ ਦਾ ਹੀ ਮਤਲਬ ਲੱਗੇ ਹੋਏ ਆ, ਸਵੇਰ ਦਾ ਸ਼ਡਿਊਲ ਪੂਰਾ ਟਾਈਟ ਰਿਹਾ, ਇਹ ਸ਼ਾਮ ਹਨੇਰੇ ਤੱਕ ਚੱਲੀ ਗਿਆ ਤੇ ਸਾਨੂੰ ਹਨੇਰਾ ਹੀ ਹੋ ਗਿਆ। ਪੂਰੇ ਥੱਕ ਕੇ ਚੂਰ ਹੋ ਗਏ ਸੀਗੇ। ਪੂਰਾ ਦੁਪਹਿਰਾ ਕੱਢਿਆ ਗਰਾਊਂਡ ਦੇ ਵਿੱਚ, ਸਿਖਰ ਦੁਪਹਿਰਾ, ਜੋ ਕਿ ਅੱਜ ਪੂਰਾ ਦਿਨ ਖੜ੍ਹ ਗਿਆ ਸੀਗਾ ਤੇ ਬਹੁਤ ਹਵਾ ਘੱਟ ਚੱਲੀ ਹੈ, ਪੂਰੀ ਗਰਮੀ ਸੀ। ਗਰਾਊਂਡ ਦੀ ਸਫਾਈ ਦੇ ਵਿੱਚ ਪੂਰੀ ਦਿਹਾੜੀ ਲੱਗ ਜਾਂਦੀ ਹੈ। ਜੇ ਦੇਖਿਆ ਜਾਵੇ ਦਸ, ਗਿਆਰਾਂ, ਬਾਰਾਂ ਬੰਦੇ, ਕਹਿਣਾ ਸੌਖਾ ਵਾ, ਤੇ ਸਾਰੇ ਨੌਕਰੀਆਂ ਵਾਲੇ, ਬੜੀ ਗੱਲ ਹੈ। ਤੇ ਜਿੰਨਾ ਵੀ ਮਤਲਬ ਹੋਇਆ ਖਰਚਾ ਪਾਣੀ, ਇਹ ਸਾਰੇ ਮੁੰਡੇ ਆਪ ਹੀ ਕਰਦੇ ਨੇ। ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਵੀ ਸੌ ਰੁਪਈਆ ਮਹੀਨਾ ਇਕੱਠਾ ਕਰਦੇ ਹਾਂ ਅਸੀਂ, ਚਾਹੇ ਕੰਮ ਕਰੀਏ ਚਾਹੇ ਨਾ ਕਰੀਏ, ਤੇ ਸੌ ਰੁਪਈਆ ਮਹੀਨਾ ਜ਼ਰੂਰ ਇਕੱਠਾ ਕਰਨਾ। ਗਰੁੱਪ ਬਣਾਇਆ ਹੋਇਆ, ਹਰੇਕ ਨੇ ਪਾ ਦੇਣੇ ਨੇ, ਬਸ ਉਹੀ ਪੈਸਾ ਇਕੱਠਾ ਕਰਕੇ ਆ ਤੇਲ ਪਾਣੀ ਦਾ ਖਰਚਾ, ਬੱਚਿਆਂ ਦੀ ਰਿਫਰੈਸ਼ਮੈਂਟ 'ਤੇ ਖਰਚਾ, ਤਾਂ ਹੀ ਕੰਮ ਰੁੜਦਾ ਤੇ ਤਾਂ ਹੀ ਕੰਮ ਕਰਦੇ ਹਾਂ। ਬਾਕੀ ਐਨ ਆਰ ਆਈ ਵੀਰੇ ਵੀ ਮਦਦ ਕਰਦੇ ਨੇ ਪੂਰੀ। ਇਸ ਟੂਰਨਾਮੈਂਟ ਦੇ ਵਿੱਚ ਵੀ ਪੂਰੀ ਐਨ ਆਰ ਆਈਆਂ ਨੇ ਫੁੱਲ ਮਦਦ ਕੀਤੀ ਆ ਤੇ ਤਾਂ ਹੀ ਇਹ ਕੰਮ ਸਿਰੇ ਚੜ੍ਹਨਾ। ਤੇ ਧੰਨਵਾਦ ਐਨ ਆਰ ਆਈਆਂ ਵੀਰਾਂ ਦਾ, ਪਹਿਲਾਂ ਤੋਂ ਵੀ, ਬਾਅਦ 'ਚੋਂ ਵੀ, ਮਤਲਬ ਜਦ ਮਰਜ਼ੀ ਕਰਾ ਲਓ, ਇਹ ਕੰਮ ਇਹਨਾਂ ਤੋਂ ਬਿਨਾਂ ਪੂਰਾ ਚੜ੍ਹਨਾ ਹੀ ਨਹੀਂ ਸੀਗਾ। ਬਾਕੀ ਸਾਰੇ ਸਾਡੇ ਦੋਸਤ ਮਿੱਤਰ ਬੈਲੀ ਜਿੰਨੇ ਵੀ ਗਏ ਨੇ, ਸਾਰਿਆਂ ਨੇ ਫੁੱਲ ਮਦਦ ਕੀਤੀ ਹੈ ਤੇ ਦਿਲੋਂ ਧੰਨਵਾਦ ਕਰਦੇ ਹਾਂ ਕਲੱਬ ਵੱਲੋਂ, ਪਿੰਡ ਵੱਲੋਂ। ਤੇ ਇਹ ਹੈ ਸਾਡਾ ਹਾਲ, ਇਹ ਛੋਟਾ ਜਿਹਾ ਹਾਲ ਹੈ, ਇਹੋ ਜਿਹੇ ਕਈ ਹਾਲ ਨੇ ਸਾਡੇ ਕੋਲ। ਸਭ ਨਾਲੋਂ ਵੱਡਾ ਹਾਲ ਹੈ ਵਰਿਆਮ ਸਿੰਘ ਸਟੇਡੀਅਮ ਜਿਮ ਹਾਲ, ਉਹ ਬੜਾ ਸਭ ਨਾਲੋਂ ਹਾਲ ਹੈ, ਉਹਦੇ 'ਚ ਜਿੰਮ ਦਾ ਸਮਾਨ ਪਿਆ, ਉਹ ਵੀ ਐਨ ਆਰ ਆਈ ਵੱਲੋਂ ਰੱਖਿਆ ਗਿਆ, ਪੂਰਾ ਫ੍ਰੀ ਹੈ, ਕੋਈ ਪੈਸਾ ਨਹੀਂ ਕਿਸੇ ਤੋਂ ਬੱਚਿਆਂ ਤੋਂ ਲੈਂਦੇ। ਜਿਮ ਹਾਲ ਦੇ ਵਿੱਚ ਜਦ ਮਰਜ਼ੀ ਦਿਨ ਪਰ ਰਾਤ ਚੌਵੀ ਘੰਟੇ ਖੁੱਲ੍ਹਾ ਹੁੰਦਾ। ਤੇ ਦੋ ਛੋਟੇ ਛੋਟੇ ਹੋਰ ਹਾਲ ਨੇ, ਇੱਕ 'ਚ ਕ੍ਰਿਕਟ ਦਾ ਸਮਾਨ ਪਿਆ, ਇੱਕ 'ਚ ਫੁੱਟਬਾਲ ਦਾ ਸਮਾਨ ਪਿਆ। ਆਉਣ ਵਾਲੇ ਟਾਈਮ ਦੇ ਵਿੱਚ ਫੁੱਟਬਾਲ ਦਾ ਟੂਰਨਾਮੈਂਟ ਵੀ ਕਰਾਵਾਂਗੇ।
ਦੇਖੋ ਗਰਾਊਂਡ ਦੀ ਦੇਖ ਰੇਖ, ਘਾਹ ਕੱਟਾਂਗੇ ਜ਼ੀਰੋ ਲੈਵਲ ਦੇ ਵਿੱਚ, ਦੇਖ ਕੇ ਐਂ ਲੱਗੂ ਜਿਵੇਂ ਕਿਤੇ ਈਡਨ ਗਾਰਡਨ 'ਚ ਫਿਰਦੇ ਹੋਵਾਂ, ਤੇ ਇੰਨਾ ਵਧੀਆ ਮਤਲਬ ਗਰਾਊਂਡ ਦੀ ਤਿਆਰੀ ਕਰ ਦਿੰਦੇ ਨੇ ਮੁੰਡੇ। ਤੇ ਹੋਰ ਵੀ ਤਿਆਰੀ ਕਰਾਂਗੇ, ਜਿਸ ਤਰੀਕੇ ਨਾਲ ਕੋਈ ਰੰਗ ਕਰਾ ਲਿਆ, ਹੁਣ ਬੈਨਰ ਆ ਗਏ ਨੇ, ਬੈਨਰ ਵੀ ਲਾਵਾਂਗੇ ਸਾਰੇ ਗਰਾਊਂਡ ਦੇ ਵਿੱਚ, ਪੋਸਟਰ ਲਾਵਾਂਗੇ। ਤੇ ਜਿਹੜੇ ਸਾਡੇ ਵੀਰਾਂ ਨੇ ਸਾਡੀ ਮਦਦ ਕੀਤੀ ਆ, ਉਹਨਾਂ ਨੂੰ ਬਕਾਇਦਾ ਧੰਨਵਾਦ। ਤੇ ਇਹਨਾਂ ਮੁੰਡਿਆਂ ਨੇ ਜਿੰਨੀ ਕੁ ਮਤਲਬ ਹਿੰਮਤ ਕਰਕੇ ਕੰਮ ਕਰਦੇ ਨੇ, ਮੈਂ ਯਾਰ ਕਿਸੇ ਪਿੰਡ 'ਚ ਇੰਨੇ ਹਿੰਮਤ ਕਰਦੇ ਮੁੰਡੇ ਦੇਖੇ ਨਹੀਂ ਹੈਗੇ। ਅਸੀਂ ਹਰੇਕ ਮਹੀਨੇ ਕਰਦੇ ਹਾਂ, ਲੋਕ ਸਿਰਫ ਟੂਰਨਾਮੈਂਟ 'ਚ ਕਰਦੇ ਨੇ। ਅਸੀਂ ਟੂਰਨਾਮੈਂਟ ਦੀ ਤਿਆਰੀ ਕਰਦੇ ਹਾਂ। ਸਾਡੇ ਕੋਲ ਆਹ ਟਰੈਕਟਰ ਦੋ ਤਿੰਨ ਅਤੇ ਇੱਕ ਗੱਡੀ ਪਰਮਾਨੈਂਟ ਸਾਡੇ ਗਰਾਊਂਡ 'ਚ ਸਾਡੀ ਸੇਵਾ ਲਈ ਹੁੰਦੀ ਹੈ। ਸੰਦੀਪ ਦੀ ਗੱਡੀ ਹੈ, ਜਾਂਟਾ ਬਾਈ, ਮਨਦੀਪ ਬਾਈ ਅਤੇ ਹਰਪ੍ਰੀਤ ਬਾਈ, ਇਹਨਾਂ ਦਾ ਟਰੈਕਟਰ ਹਮੇਸ਼ਾ ਲਈ ਸਾਡੇ ਮੂਹਰੇ ਹੀ ਹੁੰਦੀ ਹੈ ਵੀ ਜਦ ਮਰਜ਼ੀ ਸਾਡੀ ਇਹਨਾਂ ਤੋਂ ਅਸੀਂ ਸੇਵਾ ਲੈ ਲਈਏ ਇਹ ਚੀਜ਼ ਦੀ, ਇਹ ਜਦੇ ਲੈ ਕੇ ਆਉਂਦੇ ਨੇ।
ਦਾ ਲੈਣ ਗਿਆ, ਆ ਰਿਹਾ ਆ ਰਿਹਾ।
ਆ ਬਾਕੀ ਪਿੰਡ ਦੇ ਹੋਰ ਸੀਨੀਅਰ ਪਲੇਅਰ ਵੀ ਨੇ ਜਿਹੜੇ ਕਾਫੀ ਨੇ, ਸਾਰਿਆਂ ਨੂੰ ਬੇਨਤੀ ਹੈ, ਬਜ਼ੁਰਗਾਂ ਨੂੰ ਵੀ ਬੇਨਤੀ ਹੈ, ਆਇਆ ਕਰੋ ਗਰਾਊਂਡ 'ਚ ਸੈਰ ਕਰਨ ਨਹੀਂ, ਕੰਮ ਕਰਾਉਣ ਵੀ, ਮਤਲਬ ਸਿਰਫ ਦੇਖ ਰੇਖ ਦੱਸ ਦੇਣਾ ਵੀ ਆਹ ਕਰ ਲਓ, ਇੱਕਣ ਕਰ ਲਓ, ਬੰਦਾ ਸਲਾਹ ਹੀ ਦੇ ਦਿੰਦਾ। ਤੇ ਉਹਨਾਂ ਦੇ ਕਸਟਡੀ ਦੇ ਵਿੱਚ ਬੱਚੇ ਕੰਮ ਕਰੀ ਜਾਂਦੇ ਹੁੰਦੇ ਨੇ। ਆਹ ਦੇਖ ਲਓ ਜ਼ੀਰੋ ਲੈਵਲ ਦਾ ਗਰਾਊਂਡ ਐਨ ਬਣਾਤਾ, ਹਜੇ ਵੀ ਇਹਦੇ ਉੱਤੇ ਮਤਲਬ ਜੇ ਇੱਕ ਲੇਅਰ ਹਜੇ ਹੋਰ ਕੱਟੂਗਾ ਹਰਪ੍ਰੀਤ ਤੇ ਬਣਾ ਦੂ ਗੱਲ ਇਹਦੀ ਵੀ। ਤੇ ਆਹ ਮਸ਼ੀਨ ਸਾਨੂੰ ਤਾਂ ਚਲਾਉਣੀ ਪੈਂਦੀ ਆ ਸਾਈਡਾਂ ਦੇ ਜਿੱਥੇ ਟਰੈਕਟਰ ਨਹੀਂ ਜਾ ਸਕਦਾ ਦਰਖਤਾਂ ਦੇ ਵਿੱਚ, ਫਿਰ ਇਹ ਉੱਥੋਂ ਕੱਟ ਦਿੰਦਾ ਜਮਾਂ ਹੀ, ਤੇ ਚਾਰੇ ਪਾਸਿਓਂ ਇੱਕੋ ਲੈਵਲ ਹੋ ਜਾਂਦਾ, ਐ ਨਹੀਂ ਕਿ ਬਾਹਰੋਂ ਕੋਈ ਬੂਝਾ ਰਹਿ ਜਾਊਗਾ। ਇਹ ਮਸ਼ੀਨ ਨਾਲ ਫਿਰ ਅਸੀਂ ਉਹ ਬੂਝਾ ਵੀ ਚੱਕ ਲੈਂਦੇ। ਤੇ
ਜਾਂਟੇ ਵੀਰ ਨੇ ਪਾਇਆ।
ਆਹ ਸਾਡੀ ਇੱਕ ਜਿਹੜੀ ਸਾਡੀ ਪ੍ਰੈਸ਼ਰ ਗਨ ਹੈ, ਜਿਹੜੀ ਪੂਰੇ ਗਰਾਊਂਡ 'ਤੇ ਚੱਲਦੀ ਹੈ, ਸਾਰੇ ਪਾਸੇ ਲੱਗੀ ਹੋਈ ਹੈ, ਇਹ ਖਰਾਬ ਹੋ ਗਈ ਸੀ, ਇਹ ਮੁੰਡੇ ਨੇ ਆਪੇ ਬਦਲੀ ਹੈ। ਤੇ ਇਹਦਾ ਅੱਜ ਪ੍ਰੈਸ਼ਰ ਚੈੱਕ ਕਰਾਂਗੇ। ਤੇ ਇਹ ਗਨ ਅਸੀਂ ਲੈ ਕੇ ਆਏ ਇਹਦੀ ਗਰਾਊਂਡ ਤੋਂ, ਇਹਦੀ ਰਿਪੇਅਰ ਰਿਪੂਰ ਕੀਤੀ ਹੈ ਜਾਂਟੇ ਉਹਨਾਂ ਨੇ,
ਬੱਟਾਂ ਜਿਹੀਆਂ ਪਈਆਂ ਨੇ ਜਿਹੜੀਆਂ ਟੋਕਰੀਆਂ ਜਿਹੀਆਂ ਢੱਕਣ ਵਾਲੀਆਂ ਥੋੜੀਆਂ ਜਿਹੀਆਂ ਬਚੀਆਂ ਸੀ ਆਪਣੇ ਕੋਲੇ।
ਸੰਦੀਪ, ਹਰਪ੍ਰੀਤ। ਆਹ ਰਾਤ ਦਾ ਟਾਈਮ, ਲਾਈਟਾਂ ਦੇ ਆਸੇ ਪਾਸੇ ਦਰਖਤ ਵੱਢੇ ਤਾਂ ਕਿ ਚਾਨਣਾ ਹੋਵੇ। ਇਹ ਸਾਡਾ ਸੀਨੀਅਰ ਪਲੇਅਰ ਕਾਲਾ ਵੀਰ, ਇਹਨਾਂ ਨੇ ਆ ਕੇ ਬਹੁਤ ਮਦਦ ਕਰਾਈ। ਜਿਹਦੇ ਕੋਲ ਜਦ ਵੀ ਟਾਈਮ ਹੁੰਦਾ ਬੰਦੇ ਜ਼ਰੂਰ ਆਉਂਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਸ਼ਾਮ ਨੂੰ ਕੋਈ ਸਵੇਰੇ, ਪੂਰੀ ਮਦਦ ਕਰਾਈ ਇਹਨਾਂ ਨੇ ਆ ਕੇ, ਪੂਰੇ ਦਰਖਤਾਂ ਦੀ ਸੇਵਾ ਕਰਾਈ, ਬੱਚਿਆਂ ਤੋਂ ਮੂਹਰੇ ਹੋ ਕੇ ਮੋਢਾ ਲਾ ਕੇ ਹੱਲਾ ਲਾ ਕੇ ਕੰਮ ਕੀਤਾ। ਆਹ ਦੇਖ ਲਓ ਰਾਤ ਹਨੇਰੇ ਤੱਕ ਟਰੈਕਟਰ ਦਾ ਲੋਅ ਲੈਵਲ ਵੀ ਚੱਕਿਆ ਘਾਹ, ਇਹ ਜਮਾਂ ਹੀ ਲੋਅ ਲੈਵਲ ਵਾਲਾ ਵਾ, ਇੱਦੋਂ ਬਾਅਦ ਇੱਦੋਂ ਬਾਅਦ ਇਹ ਨਹੀਂ ਕੱਟਣਾ, ਪਰ ਇਹ ਕੱਟਣ ਤੋਂ ਬਾਅਦ ਕਹਿਰ ਹੋ ਜਾਂਦਾ। ਚਲੋ ਧੰਨਵਾਦ ਜਿਨ੍ਹਾਂ ਨੇ ਵੀਡੀਓ ਦੇਖੀ। ਤੇ ਇਹ ਉਹ ਸੱਜਣ ਨੇ ਜਿਨ੍ਹਾਂ ਨੇ ਸਾਡੀ ਫੁੱਲ ਮਦਦ ਕੀਤੀ ਗਰਾਊਂਡ 'ਚ ਇਸ ਟੂਰਨਾਮੈਂਟ ਕਰਾਉਣ 'ਤੇ। ਦੁਬਾਰਾ ਇਹਨਾਂ ਦਾ ਫੇਰ ਦਿਲੋਂ ਧੰਨਵਾਦ ਕਰਦੇ ਹਾਂ। ਧੰਨਵਾਦ ਸਾਰਿਆਂ ਦਾ।